ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੂਬਾ ਆਗੂ, ਬਠਿੰਡਾ ਜ਼ਿਲ੍ਹੇ ਦੀ ਪ੍ਰਧਾਨ, ਔਰਤ ਵਿੰਗ। ਅੱਜ ਅਸੀਂ ਬਠਿੰਡੇ ਬਲਾਕ ਦੀ ਮੀਟਿੰਗ ਕੀਤੀ ਹੈ, ਜੋ ਜ਼ਿਲ੍ਹਾ ਕਮੇਟੀ ਦੇ ਵੱਲੋਂ ਚੌਵੀ ਤਰੀਕ ਨੂੰ ਜੋ ਆਪਾਂ ਜੇਤੂ ਰੈਲੀ ਕਰ ਰਹੇ ਹਾਂ, ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਸੀ, ਲੋਕਾਂ ਦੇ ਜਥੇਬੰਦੀਆਂ ਦੇ ਜਿਹੜਾ ਦਬਾਅ ਹਕੂਮਤ ਤੇ ਬਣਾਇਆ, ਉਸ ਦਬਾ ਦਬਾਅ ਦੇ ਸਦਕਾ ਉਹ ਉਹਨਾਂ ਨੂੰ ਜਿਹੜੀ ਨੀਤੀ ਹੈ ਵਾਪਸ ਕਰਨੀ ਪਈ ਹੈਗੀ ਹੈ। ਤੇ ਇਸ ਗੱਲ ਲਈ ਲੋਕਾਂ ਨੂੰ ਇਸ ਗੱਲ ਵਾਸਤੇ ਉੱਥੇ ਲੈ ਕੇ ਜਾਣ ਵਾਸਤੇ ਕਿ ਆਪਣੀ ਤਾਕਤ ਨੂੰ ਹੋਰ ਵਧਾਓ, ਸਰਕਾਰ ਵੱਡੇ ਹਮਲਿਆਂ ਤੇ ਹੈ, ਉਹਨਾਂ ਨੂੰ ਰੋਕਣ ਦੇ ਲਈ ਆਪਣੀ ਤਾਕਤ ਦੀ ਲੋੜ ਹੈ। ਲੋਕ ਵੱਡੇ ਹੁੰਦੇ ਨੇ। ਜਿਵੇਂ ਆਪਾਂ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਪੂਰੇ ਲੋਕਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਜੋ ਰੌਂ ਤੇ ਇਰਾਦਾ ਦਿਖਾਇਆ ਗਿਆ ਹੈਗਾ, ਉਸ ਰੌਂ ਤੇ ਇਰਾਦੇ ਨੂੰ ਦੇਖਦੇ ਹੋਏ ਇਹ ਲੈਂਡ ਪੂਲਿੰਗ ਪਾਲਿਸੀ ਉਹਨਾਂ ਨੂੰ ਰੱਦ ਕਰਨੀ ਪਈ ਹੈਗੀ ਹੈ। ਪਰ ਸਰਕਾਰ ਦੀ ਨੀਤ ਤੇ ਨੀਤੀ ਨਹੀਂ ਬਦਲੀ ਹੈਗੀ, ਸਗੋਂ ਦੀ ਸਰਕਾਰ ਹੋਰ ਜਾਣੀ ਕਿ ਇਸ ਗੱਲ ਨੂੰ ਜ਼ਬਰ ਵਾਲੇ ਪਾਸੇ ਨੂੰ ਤੁਰਨ ਲਈ ਤਿਆਰ ਹੈ ਕਿ ਜਿਹੜੇ ਅਸੀਂ ਸਾਮਰਾਜੀ ਮੁਲਕਾਂ ਦੇ ਨਾਲ ਫੈਸਲੇ ਕਰ ਰਹੇ ਹਾਂ, ਉਹਨਾਂ ਨੂੰ ਲਾਗੂ ਨਹੀਂ ਹੋਣ ਦੇ ਰਹੇ। ਇਸ ਕਰਕੇ ਭਰਾਵੋ, ਆਪਾਂ ਨੂੰ ਆਪਣੀ ਜਥੇਬੰਦੀ ਦੀ ਤਾਕਤ ਨੂੰ ਵਧਾਉਣ ਦੇ ਲਈ ਤੇ ਜੋ ਮੈਂ ਆਪਣੇ ਆਗੂਆਂ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ, ਉਹਨਾਂ ਦੀ ਜ਼ਮਾਨਤ ਨਹੀਂ ਹੋ ਰਹੀ, ਬਲਦੇਵ ਸਿੰਘ ਚੌਕੇ ਹੈ, ਸ਼ਗਨੀ ਜਿਉਂਦ ਹੈ, ਉਹਨਾਂ ਨੂੰ ਇਸ ਗੱਲ ਤੇ ਹੀ ਜੇਲ੍ਹ 'ਚ ਰੱਖਿਆ ਜਾ ਰਿਹਾ ਹੈਗਾ ਕਿ ਤੁਸੀਂ ਕੋਰਟ ਦੇ ਫੈਸਲੇ ਲਾਗੂ ਨਹੀਂ ਹੋਣ ਦਿੰਦੇ, ਤੁਸੀਂ ਭਾਰਤਮਾਲਾ ਪ੍ਰੋਜੈਕਟ ਹੈ ਉਹ ਪੂਰਾ ਨਹੀਂ ਹੋਣ ਦਿੰਦੇ, ਤੁਸੀਂ ਜ਼ਮੀਨ ਵਾਲੇ ਮਸਲੇ ਨੂੰ ਜਾਣੀ ਕਿ ਸਿਰੇ ਨਹੀਂ ਚੜ੍ਹਨ ਦਿੰਦੇ ਹੈਗੇ, ਇਹਨਾਂ ਜਿਹੜੇ ਵਿਕਾਸ ਦੇ ਪ੍ਰੋਜੈਕਟ ਉਹਨਾਂ ਨੂੰ ਰੋਕੇ ਹੋਏ ਹੈਗੇ ਆ। ਇਸ ਕਰਕੇ ਉਹ ਸਬਕ ਸਿਖਾਉਣ ਲੱਗੇ ਹੋਏ ਆ। ਤੇ ਦੂਸਰੇ ਪਾਸੇ ਆਪਣੀ ਜਥੇਬੰਦੀ ਨੇ ਚੌਵੀ ਤਰੀਕ ਦੇ ਪ੍ਰੋਗਰਾਮ ਨੂੰ ਸਫਲ ਕਰਨ ਦੇ ਲਈ, ਵੱਡਾ ਇਕੱਠ ਕਰਨ ਦੇ ਲਈ ਬਲਾਕਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਸਮੇਤ ਸਾਡੀਆਂ ਮਾਵਾਂ ਭੈਣਾਂ ਨੂੰ ਲਿਜਾਣ ਦੇ ਵਾਸਤੇ ਵਿਉਂਤਾਂ ਬਣੀਆਂ ਨੇ। ਸਾਰੇ ਬਲਾਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ, ਜਿੰਨੀਆਂ ਕਹੀਆਂ ਸੀ ਬੱਸਾਂ ਉਦੋਂ ਵੱਧ ਹੋ ਰਹੀਆਂ ਨੇ। ਤੇ ਨਾਲ ਹੀ ਭਰਾਵੋ, ਆਪਣੀ ਉੱਨੀ ਤਰੀਕ ਨੂੰ ਬਰਨਾਲੇ ਦੇ ਵਿੱਚ ਵਧਵੀਂ ਮੀਟਿੰਗ ਹੋ ਰਹੀ ਹੈ, ਸਿੱਖਿਆਦਾਇਕ ਮੀਟਿੰਗ ਹੋ ਰਹੀ ਹੈ, ਚਾਹੇ ਉਹ ਮੁਕਤ ਵਪਾਰ ਸਮਝੌਤਾ ਹੈ, ਚਾਹੇ ਜੋ ਸਰਕਾਰ ਜ਼ਬਰ ਲੈ ਕੇ ਆ ਰਹੀ ਹੈ ਉਹਦੇ ਬਾਰੇ, ਚੌਵੀ ਵਾਲੀ ਤਿਆਰੀ ਬਾਰੇ। ਉੱਥੇ ਵੀ ਸਾਡੇ ਜਿਹੜੇ ਆਗੂ, ਸਰਗਰਮ ਵਰਕਰ, ਸਾਡੀਆਂ ਭੈਣਾਂ, ਉਹਨਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣਾ ਹੈ।